ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਚਰਨ ਛੋਹ ਪਾਵਨ ਧਰਤੀ ਹੈ ਗੁਰਦੁਆਰਾ ਸ਼ੀਤਲ ਕੁੰਡ। ਬਿਹਾਰ ਦੇ ਵਿੱਚ ਇਹ ਪਾਵਨ ਅਤੇ ਮੁਕੱਦਸ ਸਥਾਨ ਹੈ ਤੇ ਪਟਨਾ ਸਾਹਿਬ ਤੋਂ ਤਕਰੀਬਨ ਸੌ ਕਿਲੋਮੀਟਰ ਤੋਂ ਵਧੇਰੇ ਦੂਰ ਸਥਿਤ ਹੈ। ਰਾਜਗੀਰ ਹੈ, ਰਾਜਗੀਰ ਦੇ ਕੋਲ ਇਹ ਪਾਵਨ ਮੁਕੱਦਸ ਸਥਾਨ ਹੈ ਤੇ ਇੱਥੇ ਗੁਰੂ ਨਾਨਕ ਦੇਵ ਮਹਾਰਾਜ ਜੀ ਆਏ ਸਨ। ਜਦੋਂ ਇੱਥੇ ਆਏ ਸੀ ਤਾਂ ਇੱਥੇ ਗਰਮ ਕੁੰਡ ਵਗਿਆ ਕਰਦੇ ਸਨ, ਤਾਂ ਇੱਥੋਂ ਦੀ ਸੰਗਤ ਨੇ ਗੁਰੂ ਸਾਹਿਬ ਜੀ ਅੱਗੇ ਫਰਿਆਦ ਕੀਤੀ ਤਾਂ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਦੇ ਨਾਲ ਇੱਥੇ ਸੀਤਲ ਕੁੰਡ ਉਹ ਇਜਾਦ ਹੋਇਆ। ਤਾਂ ਸ਼ੀਤਲ ਕੁੰਡ ਅੱਜ ਵੀ ਉਸੇ ਤਰੀਕੇ ਨਾਲ ਝਰਨੇ ਦੇ ਰੂਪ 'ਚ ਵਗਦਾ ਏ। ਤਾਂ ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਲੈਂਦੇ ਹਾਂ, ਜਿੱਥੇ ਅੱਜ ਬਹੁਤ ਹੀ ਖੂਬਸੂਰਤ ਇਮਾਰਤ ਬਣਾਈ ਹੋਈ ਹੈ। ਜਿਹੜੀ ਵੀ ਸੰਗਤ ਪਟਨਾ ਸਾਹਿਬ ਵਿਖੇ ਆਉਂਦੀ ਹੈ, ਸਿਜਦਾ ਕਰਦੀ ਹੈ ਤੇ ਉਸ ਤੋਂ ਬਾਅਦ ਗੁਰਦੁਆਰਾ ਸ਼ੀਤਲ ਕੁੰਡ ਰਾਜਗੀਰ ਵਿਖੇ ਵੀ ਜ਼ਰੂਰ ਨਤਮਸਤਕ ਹੋਣ ਦੇ ਲਈ ਪਹੁੰਚਦੀ ਹੈ। ਆਓ ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਹਾਂ ਗੁਰਦੁਆਰਾ ਰਾਜਗੀਰ ਸ਼ੀਤਲ ਕੁੰਡ ਸਾਹਿਬ ਦੇ।
ਵਾਹਿਗੁਰੂ ਵਾਹਿਗੁਰੂ।
ਬੜਾ ਖੂਬਸੂਰਤ ਇਹ ਇਲਾਕਾ ਏ ਤੇ ਜਦੋਂ ਵੀ ਇੱਥੇ ਸ਼ਰਧਾਲੂ ਆਉਂਦੇ ਨੇ ਤਾਂ ਉਹਨਾਂ ਨੂੰ ਵੀ ਬਹੁਤ ਇੱਥੇ ਆ ਕੇ ਚੰਗਾ ਲੱਗਦਾ ਹੈ, ਕਿਉਂਕਿ ਇੱਥੋਂ ਦਾ ਇਲਾਕਾ ਜਿਹੜਾ ਆਪਣੇ ਆਪ ਦੇ ਵਿੱਚ ਹੀ ਬਹੁਤ ਵਧੀਆ ਹੈ। ਪਹਾੜੀ ਜਿਹਾ ਇਲਾਕਾ ਏ, ਖੁੱਲ੍ਹਾ ਮੈਦਾਨੀ ਵੀ ਇਲਾਕਾ ਏ। ਤਾਂ ਇੱਥੇ ਇਮਾਰਤ ਹੈ ਉਹ ਬਿਹਾਰ ਸਰਕਾਰ ਦੇ ਸਹਿਯੋਗ ਦੇ ਨਾਲ ਤਿਆਰ ਕੀਤੀ ਗਈ ਹੈ। ਇਸ ਜਗ੍ਹਾ ਦੇ ਉੱਤੇ ਕਾਫੀ ਲੰਮਾ ਸਮਾਂ ਸੰਘਰਸ਼ ਵੀ ਕਰਨਾ ਪਿਆ, ਕਿਉਂਕਿ ਇੱਥੇ ਜਗ੍ਹਾ ਜਿਹੜੀ ਸੀ ਉਹ ਪ੍ਰੋਵਾਈਡ ਨਹੀਂ ਸੀ ਕਰਵਾਈ ਜਾ ਰਹੀ ਤੇ ਇਹ ਜਗ੍ਹਾ ਵੀ ਕੇਂਦਰ ਸਰਕਾਰ ਦੇ ਵਿਭਾਗ ਅਧੀਨ ਆਉਂਦੀ ਸੀ। ਨਿਤੀਸ਼ ਕੁਮਾਰ ਮੁੱਖ ਮੰਤਰੀ ਬਿਹਾਰ, ਉਹਨਾਂ ਨੇ ਇਸ ਜਗ੍ਹਾ ਦੇ ਲਈ ਬੇਨਤੀ ਕੀਤੀ, ਕੇਂਦਰ ਸਰਕਾਰ ਨਾਲ ਗੱਲਬਾਤ ਕੀਤੀ ਤੇ ਇਹ ਜਗ੍ਹਾ ਇੱਥੇ ਮੁਹੱਈਆ ਕਰਵਾਈ ਗਈ। ਜਿਸ ਤੋਂ ਬਾਅਦ ਬਾਬਾ ਮਹਿੰਦਰ ਸਿੰਘ ਜੀ ਯੂਕੇ ਵਾਲੇ, ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਪ੍ਰਬੰਧਕ ਕਮੇਟੀ ਨੇ ਇਸ ਜਗ੍ਹਾ ਦੇ ਉੱਤੇ ਬਹੁਤ ਹੀ ਆਲੀਸ਼ਾਨ ਇਮਾਰਤ ਤਿਆਰ ਕਰਵਾਈ। ਅੱਜ ਵੀ ਸਿੱਖ ਸੰਗਤ ਇੱਥੇ ਪਹੁੰਚਦੀ ਹੈ ਤੇ ਗੁਰੂ ਘਰ ਆ ਕੇ ਨਤਮਸਤਕ ਹੁੰਦੀ ਹੈ ਤੇ ਇੱਥੋਂ ਦੇ ਅਲੌਕਿਕ ਦ੍ਰਿਸ਼ਾਂ ਨੂੰ ਵੀ ਨਿਹਾਰਦੀ ਹੈ। ਰਾਜਗੀਰ ਦੀ ਗੱਲ ਕਰਦੇ ਹਾਂ ਤੇ ਰਾਜਗੀਰ ਦੇ ਵਿੱਚ ਕੋਈ ਵੀ ਸਿੱਖ ਪਰਿਵਾਰ ਉਹ ਇੱਥੇ ਨਹੀਂ ਰਹਿੰਦਾ, ਸਿਰਫ ਇੱਕ ਗ੍ਰੰਥੀ ਸਿੰਘ ਨੇ ਜਿਹੜੇ ਇੱਥੇ ਇਸ ਜਗ੍ਹਾ ਦੇ ਉੱਤੇ ਰਹਿੰਦੇ ਨੇ। ਤਾਂ ਕੋਈ ਸਿੱਖ ਆਬਾਦੀ ਨਾ ਹੋਣ ਕਰਨ ਦੇ ਬਾਵਜੂਦ ਵੀ ਇੱਥੇ ਹਮੇਸ਼ਾ ਸਿੱਖ ਭਾਈਚਾਰੇ ਦੀ ਆਮਦ ਰਹਿੰਦੀ ਹੈ।
ਸ਼ਰਧਾਲੂ ਆਉਂਦੇ ਨੇ, ਮੱਥਾ ਟੇਕਦੇ ਨੇ। ਤਾਂ ਗੁਰਦੁਆਰਾ ਸਾਹਿਬ ਦੇ ਆਸੇ-ਪਾਸੇ ਬਹੁਤ ਹੀ ਖੂਬਸੂਰਤ ਦ੍ਰਿਸ਼ ਜਿਹੜੇ ਨੇ ਉਹ ਜ਼ਰੂਰ ਦੇਖਣ ਨੂੰ ਮਿਲਦੇ ਨੇ। ਪਹਾੜੀਆਂ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਸਥਿਤ ਹੈ। ਤਾਂ ਇੱਥੋਂ ਦਾ ਇਤਿਹਾਸ ਵੀ ਕਾਫੀ ਆਪ ਮੁਹਾਰੇ ਹੀ ਬੋਲਦਾ ਏ, ਕਿਉਂਕਿ ਰਾਜਗੀਰ ਜਿਸ ਨੂੰ ਕਿ ਕਿਸੇ ਸਮੇਂ ਸਮਝਿਆ ਜਾਂਦਾ ਹੈ ਕਿ ਪੁਰਾਤਨ ਭਾਰਤ ਦੀ ਰਾਜਧਾਨੀ ਵੀ ਕਿਹਾ ਜਾਂਦਾ ਏ। ਤਾਂ ਨਾਲ ਨਾਲ ਇਤਿਹਾਸ ਵੀ ਜਾਣਦੇ ਹਾਂ ਤੇ ਨਾਲ ਹੀ ਨਾਲ ਗੁਰੂ ਘਰ ਜੀ ਦੇ ਆਪ ਜੀ ਨੂੰ ਦਰਸ਼ਨ ਵੀ ਕਰਵਾਉਂਦੇ ਹਾਂ।
ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੁੱਚੀਆਂ ਸੰਗਤਾਂ ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਤੇ ਪਟਨਾ ਸਾਹਿਬ ਵਿਖੇ, ਹਰਿਮੰਦਰ ਜੀ ਪਟਨਾ ਵਿਖੇ ਜੋ ਗੁਰਪੁਰਬ ਦੇ ਮੌਕੇ ਪਹੁੰਚੇ ਸਨ, ਉਹਨਾਂ ਨੂੰ ਅੱਜ ਇੱਥੇ ਮੌਕਾ ਮਿਲਿਆ ਕਿ ਜੋ ਪਟਨਾ ਸਾਹਿਬ ਤੋਂ ਲਗਭਗ ਸੌ ਕਿਲੋਮੀਟਰ ਤੇ ਗੁਰਦੁਆਰਾ ਗੁਰੂ ਨਾਨਕ ਸ਼ੀਤਲ ਕੁੰਡ ਜੋ ਗੁਰਦੁਆਰਾ ਹੈ, ਉਹ ਬਹੁਤ ਹੀ ਸੁੰਦਰ ਜੋ ਰਾਜਗੀਰ ਰਾਜਗੀਰ ਨਗਰ ਵਿਖੇ ਜੋ ਗੁਰਦੁਆਰਾ ਬਣਿਆ ਹੋਇਆ, ਉਸ ਦਾ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਇਹ ਬਹੁਤ ਮਹਾਨ ਤੀਰਥ ਹਿੰਦੂ ਧਰਮ ਦੇ ਅੰਦਰ ਮੰਨਿਆ ਜਾਂਦਾ ਅਤੇ ਸਤਿਗੁਰੂ ਜੀ ਜਦੋਂ ਪਹਿਲੀ ਉਦਾਸੀ ਦੇ ਮੌਕੇ ਤੇ ਸੁਲਤਾਨਪੁਰ ਤੋਂ ਤੁਰੇ ਸਨ ਤਾਂ ਉਹ ਬਨਾਰਸ ਵੱਲ ਦੀ ਹੁੰਦੇ ਹੋਏ ਸਤਿਗੁਰੂ ਜੀ ਪਟਨਾ ਗਿਆ ਵਿੱਚ ਦੀ ਹੋ ਕੇ ਇਸ ਸਥਾਨ ਤੇ ਸਤਿਗੁਰੂ ਜੀ ਪਹੁੰਚੇ ਰਾਜਗੀਰ ਵਿਖੇ, ਜਿੱਥੇ ਇੱਥੇ ਬਾਰਾਂ ਦੇ ਕਰੀਬ ਜਿਹੜੇ ਕੁੰਡ ਆ ਉਹ ਗਰਮ ਜਿਹੜਾ ਜਲ ਹੈ ਉਹ ਦਿੰਦੇ ਆ। ਜਿੱਥੇ ਸਤਿਗੁਰੂ ਜੀ ਨੇ ਲੋਕਾਂ ਨੂੰ ਇੱਕ ਅਕਾਲ ਪੁਰਖ ਵਾਹਿਗੁਰੂ ਦਾ ਉਪਦੇਸ਼ ਦਿੱਤਾ, ਉੱਥੇ ਉਹਨਾਂ ਨੇ ਸ਼ਬਦ ਵੀ ਇੱਥੇ ਸਤਿਗੁਰੂ ਜੀ ਨੇ ਇੱਕ ਇੱਥੇ ਉਚਾਰਿਆ। ਤਾਂ ਸੰਗਤ ਨੇ ਜੋ ਸਤਸੰਗ ਕੀਤਾ ਤਾਂ ਉਸ ਸਮੇਂ ਬੇਨਤੀ ਕੀਤੀ ਕਿ ਸਤਿਗੁਰੂ ਜੀ ਇੱਥੇ ਸਾਰੇ ਗਰਮ ਕੁੰਡ ਹੀ ਪਾਣੀ ਦਿੰਦੇ ਆ, ਜਦੋਂ ਯਾਤਰੀ ਇੱਥੇ ਆਉਂਦੇ ਆ ਤਾਂ ਉਹਨਾਂ ਨੂੰ ਠੰਡੇ ਪਾਣੀ ਦੀ ਲੋੜ ਪੈਂਦੀ ਹੈ ਤੇ ਆਪ ਜੀ ਕਿਰਪਾ ਕਰੋ। ਤੇ ਸਤਿਗੁਰੂ ਜੀ ਨੇ ਕਿਰਪਾ ਕੀਤੀ, ਇੱਥੇ ਠੰਡੇ ਪਾਣੀ ਦਾ ਜਾਂ ਚਸ਼ਮਾ ਉਹ ਫੁੱਟਿਆ ਤੇ ਅੱਜ ਉਹ ਚਸ਼ਮਾ ਉਸੇ ਤਰ੍ਹਾਂ ਚੱਲ ਰਿਹਾ ਅਤੇ ਬਹੁਤ ਹੀ ਮਿੱਠਾ ਤੇ ਬੜਾ ਸਵਾਦ ਪਾਣੀ ਜਿਹੜਾ ਉਹ ਜਲ ਹੈ ਉਸ ਚਸ਼ਮੇ ਤੋਂ ਜਿਹੜਾ ਪ੍ਰਾਪਤ ਹੁੰਦਾ, ਸੰਗਤਾਂ ਇੱਥੋਂ ਲੈ ਕੇ ਜਾਂਦੀਆਂ। ਸੋ ਸਤਿਗੁਰੂ ਜੀ ਦਾ ਇਹ ਪਾਵਨ ਜੋ ਅਸਥਾਨ ਹੈ, ਉਹ ਜਿੱਥੇ ਬਾਬਾ ਅਜੈਬ ਸਿੰਘ ਜੀ ਅਤੇ ਵਿਸ਼ੇਸ਼ ਕਰਕੇ ਸਾਡੇ ਭਾਈ ਮਹਿੰਦਰ ਸਿੰਘ ਜੀ ਯੂਕੇ ਵਾਲੇ ਅਤੇ ਮਹਾਂਪੁਰਸ਼ਾਂ ਨੇ, ਗੁਰਦੁਆਰਾ ਪ੍ਰਬੰਧਕ ਕਮੇਟੀ ਤਖਤ ਪਟਨਾ ਸਾਹਿਬ, ਉਹਨਾਂ ਸਾਰਿਆਂ ਨੇ ਇਸ ਸਥਾਨ ਦੀ ਤਾਮੀਰ ਕਰਵਾਈ ਹੈ। ਅੱਜ ਬਹੁਤ ਹੀ ਸੁੰਦਰ ਸਥਾਨ ਇਸ ਇੱਥੇ ਬਣਿਆ ਹੋਇਆ। ਸੋ ਬਹੁਤ ਮਨ ਇਸ ਕਰਕੇ ਖੁਸ਼ ਹੋਇਆ ਕਿ ਸਥਾਨ ਦੇ ਉੱਤੇ ਬਹੁਤ ਵੱਡੀ ਸੇਵਾ, ਲੰਗਰ ਅਤੇ ਹੋਰ ਸਾਰੇ ਪ੍ਰਬੰਧ ਬਹੁਤ ਵਧੀਆ ਕੀਤੇ ਗਏ ਆ। ਉੱਥੇ ਨਾਲ ਦੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਇਸ ਧਰਤੀ ਤੇ ਇਸ ਸਥਾਨ ਤੇ ਪਹੁੰਚ ਕੇ ਜੋ ਸਤਿਗੁਰੂ ਜੀ ਦੀ ਦਾ ਬਹੁਤ ਆਨੰਦ ਦਰਸ਼ਨ ਕਰਕੇ ਹੋਏ ਆ। ਸੋ ਸਾਡੇ ਮਾਨਯੋਗ ਭਾਈ ਸਾਹਿਬ ਭਾਈ ਰਜਿੰਦਰ ਸਿੰਘ ਜੀ ਮਹਿਤਾ, ਜੋ ਸਾਬਕਾ ਸੀਨੀਅਰ ਮੀਤ ਪ੍ਰਧਾਨ ਅਤੇ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਭਾਈ ਸਰਜੀਤ ਸਿੰਘ ਜੀ ਭਿੱਟੇਵਿੰਡ, ਜੋ ਉਹ ਵੀ ਸੀਨੀਅਰ ਮੀਤ ਪ੍ਰਧਾਨ ਰਹਿ ਚੁੱਕੇ ਆ ਅਤੇ ਅੱਜ ਵੀ ਮੈਂਬਰ ਨੇ ਸ਼੍ਰੋਮਣੀ ਕਮੇਟੀ ਦੇ, ਸਾਰੇ ਇਸ ਮੌਕੇ ਤੇ ਹੋਰ ਸੰਗਤਾਂ, Ajit ਦੀ ਜਿਹੜੀ ਟੀਮ ਹੈ ਉਚੇਚੇ ਤੌਰ ਤੇ ਗੁਰਪੁਰਬ ਦੇ ਮੌਕੇ ਤੇ ਇੱਥੇ ਪਹੁੰਚੀ ਹੈ, ਉਹ Ajit ਦੀ ਟੀਮ ਵੀ ਇੱਥੇ ਇਸ ਮੌਕੇ ਤੇ ਪਹੁੰਚੀ ਹੋਈ ਸੀ। ਸੋ ਉਹਨਾਂ ਨੇ ਇਹ ਸਾਰੇ ਗੁਰਦੁਆਰਾ ਸਾਹਿਬ ਦਾ ਜੋ ਫਿਲਮਾਇਆ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਗੁਰਦੁਆਰਾ ਸ਼ੀਤਲ ਕੁੰਡ ਸਾਹਿਬ ਦੇ ਮੁੱਖ ਗ੍ਰੰਥੀ ਭਾਈ ਮਨਜੀਤ ਸਿੰਘ ਜੀ ਸਾਡੇ ਨਾਲ ਨੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਹਾਂ ਜ਼ਰੂਰ, ਅੱਜ ਅਸੀਂ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਵੀ ਜਾਣੂ ਹੋਵਾਂਗੇ, ਕਿਸ ਤਰੀਕੇ ਨਾਲ ਇਹ ਗੁਰਦੁਆਰਾ ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਜੀ ਇੱਥੇ ਆਏ, ਤਾਂ ਇਮਾਰਤ ਕਦੋਂ ਕਿਸ ਤਰੀਕੇ ਨਾਲ ਬਣੀ ਤੇ ਰਾਜਗੀਰ ਬਾਰੇ ਵੀ ਥੋੜ੍ਹੀ ਜਾਣਕਾਰੀ ਸਾਂਝੀ ਕਰਨੀ।
ਜੀ ਜੀ ਹਾਂਜੀ, ਆ ਜਿਹੜੀ ਇਮਾਰਤ ਜੀ ਆਪ ਜੀ ਦੇਖ ਰਹੇ ਹੋ, ਇਹਦਾ ਨਿਰਮਾਣ ਹੋਇਆ ਪੰਜ ਨਵੰਬਰ ਦੋ ਹਜ਼ਾਰ ਬਾਈ ਚ ਬਣ ਕੇ ਤਿਆਰ ਹੋਇਆ ਤੇ ਇਸ ਇਮਾਰਤ ਦੀ ਸੇਵਾ ਕੀਤੀ ਗੁਰੂ ਨਾਨਕ ਨਿਸ਼ਕਾਮ ਸੇਵਕ ਜਥਾ ਯੂਕੇ ਵਾਲੇ ਬਾਬਾ ਜੀ ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ, ਗੁਰੂ ਨਾਨਕ ਨਿਸ਼ਕਾਮ ਸੇਵਕ ਜਥਾ ਯੂਕੇ ਵਾਲੇ ਬਾਬਾ ਜੀ। ਤੇ ਉਹਨਾਂ ਦੇ ਨਾਲ ਨਾਲ ਸਭ ਤੋਂ ਵੱਡਾ ਜੋ ਮੇਨ ਪ੍ਰਬੰਧ ਹੈ, ਉਹ ਪ੍ਰਬੰਧ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦਾ ਹੈ। ਔਰ ਇੰਗਲੈਂਡ ਵਾਲੇ ਬਾਬਾ ਜੀ ਦਾ ਬਣਾਉਣਾ ਕੰਮ ਸੀਗਾ, ਨਿਰਮਾਣ ਕਰਨਾ ਸੀ, ਤੇ ਉਹਨਾਂ ਨੇ ਵਧੀਆ ਰਿਹਾਇਸ਼ ਵੀ ਇੱਥੇ ਬਣਾਇਆ। ਛੱਬੀ ਕਮਰੇ ਦਾ ਰਿਹਾਇਸ਼ ਵੀ ਹੈਗਾ, ਸੰਗਤਾਂ ਵਾਸਤੇ ਰਹਿਣ ਦੀ ਬਹੁਤ ਵਧੀਆ ਸੁਵਿਧਾ ਹੈਗੀ, ਜਿੱਥੇ ਕਦੇ ਚਾਹ ਦਾ ਲੰਗਰ ਨਹੀਂ ਸੀ ਹੁੰਦਾ। ਜੇ ਅੱਜ ਤੋਂ ਚਾਰ ਪੰਜ ਸਾਲ ਪਹਿਲੇ ਦੀ ਗੱਲ ਕਰੀਏ ਤੇ ਕੁਛ ਨਹੀਂ ਸੀ ਹੁੰਦਾ, ਨਾ ਰਹਿਣ ਨੂੰ ਜਗ੍ਹਾ ਨਾ ਬੈਠਣ ਨੂੰ ਥਾਂ ਹੁੰਦੀ ਸੀਗੀ। ਇੱਕ ਛੋਟਾ ਜਿਹਾ ਟੀਨ ਦਾ ਸ਼ੈੱਡ ਤੇ ਉਹਦੇ 'ਚ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਸੀਗਾ। ਤੇ ਅੱਜ ਗੁਰੂ ਮਹਾਰਾਜ ਦੀ ਇੰਨੀ ਅਪਾਰ ਕਿਰਪਾ ਹੈ ਕਿ ਗੁਰੂ ਦੇ ਮਹਿਲ ਬਣ ਗਏ ਤੇ ਚੌਵੀ ਘੰਟੇ ਲੰਗਰ ਦਾ ਵੀ ਪ੍ਰਬੰਧ ਹੈਗਾ।
ਗੁਰੂ ਨਾਨਕ ਦੇਵ ਮਹਾਰਾਜ ਜੀ ਇੱਥੇ ਕਦੋਂ ਆਉਂਦੇ ਨੇ?
ਤੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਅੱਜ ਤੋਂ ਕਰੀਬ ਸਵਾ ਪੰਜ ਸੌ ਸਾਲ ਪਹਿਲੇ ਪੰਦਰਾਂ ਸੌ ਤਰੇਹਠ ਬਿਕਰਮੀ ਸੰਮਤ ਪਹਿਲੀ ਉਦਾਸੀ, ਮੂਲ ਨਾਨਕਸ਼ਾਹੀ ਦੇ ਮੁਤਾਬਕ ਪੰਦਰਾਂ ਸੌ ਸੱਤ ਵੀ ਕਹਿੰਦੇ ਨੇ। ਤੇ ਜਦ ਗੁਰੂ ਨਾਨਕ ਸਾਹਿਬ ਜੀ ਜੋ ਪਹਿਲੀ ਯਾਤਰਾ ਸ਼ੁਰੂ ਕੀਤੀ ਸੁਲਤਾਨਪੁਰ ਲੋਧੀ ਤੋਂ, ਸਾਰਾ ਪੂਰਬੀ ਭਾਗ ਦੀ ਯਾਤਰਾ ਕਰਦੇ, ਰਾਸਤੇ 'ਚ ਪੜਾਅ ਕਰਦੇ ਕਰਦੇ ਜਦ ਇਸ ਸਥਾਨ ਤੇ ਪਹੁੰਚੇ ਰਾਜਗੀਰ, ਤੇ ਇੱਥੇ ਦੋ ਚੀਜ਼ਾਂ ਪੁਰਾਤਨ। ਇੱਕ ਤਾਂ ਜਿਹੜੇ ਸਾਹਮਣੇ ਪਹਾੜ ਦੇਖ ਰਹੇ ਹੋ, ਇਹ ਉੱਦਾਂ ਦੇਖਣ ਦੇ ਵਿੱਚ ਤਾਂ ਪਹਾੜੀ ਜ਼ਰੂਰ ਲੱਗਦਾ, ਲੇਕਿਨ ਇਹ ਹਿੰਦੁਸਤਾਨ ਕੀ ਰਾਜਧਾਨੀ ਅਜਾਤ ਸ਼ਤਰੂ ਕੇ ਟਾਈਮ ਕਾ, ਤੇ ਜਿਹੜਾ ਰਾਜਾ ਸੀ ਜਰਾਸੰਧ, ਇਹ ਉਹਦਾ ਕਿਲਾ। ਆਪਾਂ ਕਿਲੇ ਕੇ ਅੰਦਰ ਤੇ ਜਿਹੜੇ ਪਹਾੜ ਨੇ ਕਿਲੇ ਦੀਆਂ ਦੀਵਾਰਾਂ ਨੇ, ਇਹਦਾ ਵੀ ਇਤਿਹਾਸ ਬਹੁਤ ਤਗੜਾ, ਲੇਕਿਨ ਇਹਨੂੰ ਟਾਈਮ ਹੀ ਬਹੁਤ ਜ਼ਿਆਦਾ ਹੋ ਗਿਆ, ਪੰਜ ਹਜ਼ਾਰ ਵਰਸ਼।
ਤਾਂ ਸਮਾਂ ਇੰਨਾ ਲੰਮਾ ਹੋਣ ਕਰਕੇ ਸਾਰੇ ਹੌਲੀ ਹੌਲੀ ਇਤਿਹਾਸ ਖਤਮ ਹੋ ਗਏ, ਲੇਕਿਨ ਅਭੀ ਵੀ ਇਹਦੇ ਅੰਦਰ ਬੜੀਆਂ ਕੀਮਤੀਆਂ ਚੀਜ਼ਾਂ ਜੋ ਬਚ ਗਈਆਂ ਤੇ ਅੱਜ ਉਹਨੂੰ ਦੁਨੀਆ ਦੇਖਣ ਆਉਂਦੀਆਂ ਨੇ। ਯਾਨੀ ਕਹਿਣ ਦਾ ਭਾਵ ਹੈ ਕਿ ਇਹ ਵੀ ਜੋ ਜਗ੍ਹਾ ਹੈ, ਇਤਿਹਾਸ ਦੇ ਤੌਰ ਤੇ ਬੜਾ ਕੀਮਤੀ ਹੈਗਾ। ਇੱਕ ਤਾਂ ਇਹ ਪੁਰਾਣਾ ਇਤਿਹਾਸ ਗੁਰੂ ਨਾਨਕ ਸਾਹਿਬ ਜੀ ਤੋਂ ਪੁਰਾਣਾ, ਔਰ ਦੂਸਰਾ ਇਹ ਤੋਂ ਵੱਡਾ ਨਾ ਇਹ ਹਿੰਦੂਆਂ ਦਾ ਵੀ ਤੀਰਥ ਹੈਗਾ। ਅਠਾਹਠ ਤੀਰਥ ਨੇ, ਗੁਰਬਾਣੀ 'ਚ ਵੀ ਇਸ ਚੀਜ਼ ਦਾ ਜ਼ਿਕਰ ਆਉਂਦਾ, ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪਰਵਾਨ। ਉਹ ਅਠਾਹਠ ਤੀਰਥਾਂ 'ਚ ਇੱਕ ਨਾਮ ਇਹਦਾ, ਤੇ ਜਿੱਥੇ ਤੀਰਥ ਉੱਥੇ ਮੰਦਰ। ਆ ਸਾਹਮਣੇ ਦਸ ਮਿੰਟ ਦਾ ਰਾਸਤਾ, ਇੱਕ ਛੋਟਾ ਜਿਹਾ ਲక్ష్ਮੀ ਨਾਰਾਇਣ ਦਾ ਮੰਦਰ। ਹਿੰਦੂ ਧਰਮ ਕੇ ਅੰਦਰ ਮੈਂ ਸ਼ਰਧਾ ਤੇ ਭਾਵਨਾ ਤੇ ਜ਼ਰੂਰ ਹੈ, ਲੇਕਿਨ ਇਹਨਾਂ ਵਿਚਾਰਿਆਂ ਨੂੰ ਰਾਹ ਗਲਤ ਪਾਇਆ ਹੋਇਆ। ਕਹਿੰਦੇ ਤੀਰਥ ਵਿੱਚ ਆਓ, ਕੁੰਡ ਤੇ ਇਸ਼ਨਾਨ ਕਰੋ ਤੇ ਪਾਪ ਸਭ ਖਤਮ। ਦੁਨੀਆ ਨੂੰ ਵੀ ਲੱਗਿਆ ਸਭ ਤੋਂ ਵਧੀਆ ਸੌਖਾ ਕੰਮ ਹੈ, ਇਸ਼ਨਾਨ ਕਰ ਲੈਂਗੇ ਤਾਂ ਪਵਿੱਤਰ ਹੋ ਜਾਏਂਗੇ। ਅੱਜ ਵੀ ਦੁਨੀਆ ਨਹਾ ਕੇ ਆਪਣੇ ਆਪ ਨੂੰ ਪਵਿੱਤਰ ਸਮਝਦੀ ਹੈ, ਪਰ ਜਦ ਗੁਰੂ ਨਾਨਕ ਸਾਹਿਬ ਜੀ ਆਏ, ਉਹਨਾਂ ਨੇ ਇਸ ਚੀਜ਼ ਤੋਂ ਖੰਡਨ ਕੀਤਾ, ਮੁਕਤ ਕੀਤਾ, ਇਹਨਾਂ ਨੂੰ ਅੱਗੇ ਸਮਝਾਇਆ, ਉਪਦੇਸ਼ ਦਿੱਤਾ ਵੀ ਅਗਰ ਜੇ ਮੰਨ ਲਓ ਨਹਾਣੇ ਸੇ ਪਾਪ ਖਤਮ ਹੋ ਜਾਏ, ਤੇ ਗੁਰਬਾਣੀ ਤਾਂ ਕਹਿੰਦੀ ਬਿਆਲੀ ਲੱਖ ਜੀ ਜਲ ਮੇ ਹੋਤੇ, ਬਥੇਰੇ ਜੀਵ ਜੰਤੂ ਪਾਣੀ 'ਚ ਰਹਿੰਦੇ, ਉਹਨਾਂ ਨੂੰ ਸਾਰਿਆਂ ਨੂੰ ਤਾਂ ਮੁਕਤੀ ਮਿਲ ਜਾਣੀ ਸੀ। ਪਰ ਐਸਾ ਨਹੀਂ ਹੁੰਦਾ ਹੋਇਆ। ਜਦ ਤੱਕ ਨਾਮ ਨਹੀਂ ਜਪੇਗਾ, ਪਰਮੇਸ਼ਰ ਦਾ ਨਾਮ ਸਿਮਰਨ ਨਹੀਂ ਕਰੇਗਾ, ਤਦ ਤੱਕ ਪਾਪ ਨਹੀਂ ਕਟੇਗਾ। ਤੇ ਗੁਰੂ ਨਾਨਕ ਸਾਹਿਬ ਜੀ ਨੇ ਲੋਕਾਂ ਨੂੰ ਉਪਦੇਸ਼ ਦਿੱਤਾ, ਸਮਝਾਇਆ। ਤੇ ਜਿੱਧਰ ਮਹਾਰਾਜ ਜੀ ਗਏ ਨੇ, ਆਹ ਜਿਹੜਾ ਏਰੀਆ ਅੱਠ ਮੀਲ ਦਾ ਲਗਭਗ, ਇਹ ਅੱਠ ਮੀਲ ਕੇ ਅੰਦਰ ਇੱਕ ਤਾਂ ਪਹਾੜਾਂ 'ਚ ਕਿਤੇ ਕਿਤੇ ਸਲਫਰ, ਜਿਹਨੂੰ ਗੰਧਕ ਕਹਿੰਦੇ ਨੇ, ਔਰ ਉਹ ਗੰਧਕ ਕਰਕੇ ਪਾਣੀ ਸਾਰਾ ਗਰਮ ਹੋ ਜਾਂਦਾ। ਤੇ ਬਾਈ ਕੁੰਡ ਬਣੇ ਨੇ ਇਸ ਇਲਾਕੇ 'ਚ, ਉਹ ਸਾਰੇ ਗਰਮ ਸੀ। ਤੇ ਜਿਹੜਾ ਬਾਈਵਾਂ ਕੁੰਡ ਉਹ ਆਪਣੇ ਅੰਦਰ ਤੇ ਸਭ ਗਰਮ ਤੇ ਵੀ ਗਰਮ। ਤੇ ਅਗਰ ਇਸ ਏਰੀਏ ਦੀ ਖੁਦਾਈ ਕਰਕੇ ਦੇਖੋਗੇ ਤੇ ਮਿੱਟੀ ਹੈ ਦੋ ਫੁੱਟ ਤੇ ਪੱਥਰ ਹੈ ਦੋ ਸੌ ਫੁੱਟ। ਅਬ ਪੱਥਰ ਕਰਕੇ ਬੋਰ ਨਹੀਂ ਸੀ ਹੁੰਦਾ, ਜਿਹੜਾ ਪਾਣੀ ਚੱਲਦਾ ਸੀ ਉਹ ਵੀ ਗਰਮ, ਤੇ ਗਰਮੀਆਂ 'ਚ ਤਾਂ ਪਾਣੀ ਪੀਣਾ ਗਰਮ ਬੜਾ ਮੁਸ਼ਕਲ ਸੀ। ਤੇ ਜਦ ਗੁਰੂ ਨਾਨਕ ਸਾਹਿਬ ਜੀ ਆਏ ਤੇ ਲੋਕਾਂ ਨੇ ਫਰਿਆਦ ਕੀਤੀ ਵੀ ਕਰੋ ਕਿਰਪਾ, ਉੱਤੇ ਗਰਮੀ ਥੱਲੇ ਪਾਣੀ ਗਰਮ, ਪਿਆਸ ਦੂਰ ਨਹੀਂ ਹੁੰਦੀ। ਤੇ ਗੁਰੂ ਮਹਾਰਾਜ ਨੂੰ ਵੀ ਲੱਗ ਗਿਆ ਵੀ ਵਾਕਈ ਇਸ ਚੀਜ਼ ਕੀ ਦਿੱਕਤ ਹੈ। ਜਾਣੀ ਜਾਣ ਪਰਮੇਸ਼ਰ ਸੋਮਾ ਨਜ਼ਦੀਕ ਸੀਗਾ, ਤੇ ਗੁਰੂ ਮਹਾਰਾਜ ਜੀ ਨੇ ਸਹਿਜ ਸੁਭਾਅ ਕਹਿਤਾ ਵੀ ਸਭ ਤਾਂ ਕੁੰਡ ਗਰਮ ਨੇ, ਆ ਤਾਂ ਠੰਡਾ। ਇਹ ਜੋ ਕੁੰਡ ਹੈ ਮਹਾਰਾਜ ਜੀ ਦੇ ਬਚਨ ਤੋਂ ਬਾਈ ਕੁੰਡਾਂ ਚੋਂ ਇੱਕੀ ਕੁੰਡ ਗਰਮ ਏਕ ਕੁੰਡ ਠੰਡਾ। ਇਸ ਕਰਕੇ ਇਸ ਜਗ੍ਹਾ ਦਾ ਨਾਮ ਹੈਗਾ ਗੁਰੂ ਨਾਨਕ ਸ਼ੀਤਲ ਕੁੰਡ। ਮਹਾਰਾਜ ਜੀ ਨੇ ਸ਼ੀਤਲ ਵੀ ਕੀਤਾ, ਨਾਲ ਇਸ ਜਗ੍ਹਾ ਤੇ ਗੁਰਬਾਣੀ ਵੀ ਉਚਾਰਨ ਕੀਤੀ, ਜੋ ਕਿ ਗੁਰੂ ਮਹਾਰਾਜ ਜੀ ਦੇ ਅੰਗ ਤੇਈ ਤੇ ਸੁਭਾਈਮਾਨ। ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ, ਧਨ ਜੋ ਬਨਿਆ ਫੁੱਲੜਾ, ਨਾਠੀਅੜੇ ਦਿਨ ਚਾਰ, ਪਵਨ ਕੇਰੇ ਪੱਤ ਜਿਉ ਢਲ ਟੁਲ ਜੁਮਣ ਹਾਰ।
ਜੀ, ਇਸ ਇਲਾਕੇ ਦੇ ਵਿੱਚ ਸਿੱਖ ਆਬਾਦੀ ਕਿੰਨੀ ਹੈ ਜੀ?
ਸੌ ਕਿਲੋਮੀਟਰ ਦੇ ਅੰਦਰ ਸਿੱਖ ਪਰਿਵਾਰ ਇੱਕ ਵੀ ਨਹੀਂ ਹੈਗੇ। ਕੁਝ ਜਿਹੜੇ ਬਿਹਾਰ ਦੇ ਵਿੱਚ ਕੁਝ ਬਣੇ ਵੀ ਹੈਗੇ ਨੇ, ਉਹ ਫਿਰ ਬਾਹਰ ਹੀ ਚਲੇ ਗਏ। ਇੱਧਰ ਕੋਈ ਆਪਣਾ ਸਿੱਖ ਪਰਿਵਾਰ ਇੱਕ ਵੀ ਬੰਦਾ ਨਹੀਂ ਹੈਗਾ। ਜਿਹੜੀ ਸੰਗਤਾਂ ਆਉਂਦੀਆਂ ਨੇ ਪਟਨਾ ਸਾਹਿਬ ਦਰਸ਼ਨ ਕਰਨ ਨੂੰ, ਉਹੀ ਇੱਧਰ ਨੂੰ ਆਉਂਦੀਆਂ ਨੇ। ਇਸ ਇਲਾਕੇ 'ਚ ਸਿੱਖ ਪਰਿਵਾਰ ਕੋਈ ਫੈਮਿਲੀ ਇੱਧਰ ਨਹੀਂ ਹੈਗਾ ਜੀ।
ਇੱਥੇ ਕੋਈ ਪ੍ਰਕਾਸ਼ ਪੁਰਬ ਜਾਂ ਕੋਈ ਹੋਰ ਦਿਨ ਦਿਹਾੜੇ ਮਨਾਏ ਜਾਂਦੇ ਨੇ?
ਆਪਾਂ ਜੀ ਗੁਰੂ ਨਾਨਕ ਦੇਵ ਜੀ ਦਾ ਇੱਕ ਗੁਰਪੁਰਬ ਮਨਾਉਂਦੇ ਹਾਂ, ਜੋ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਜੋ ਕੱਤਕ ਪੂਰਨਮਾਸੀ, ਉਹ ਤੋਂ ਸੇਮ ਡੇਟ ਤੋਂ ਤਿੰਨ ਦਿਨ ਪਹਿਲਾਂ ਇਹ ਸਾਰਾ ਪ੍ਰਬੰਧ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਜੀ ਦੇ ਪ੍ਰਬੰਧ ਤੋਂ ਮਨਾਇਆ ਜਾਂਦਾ ਹੈਗਾ। ਉਹਦੇ 'ਚ ਹੀ ਸੰਗਤ ਦਾ ਥੋੜਾ ਬਹੁਤ ਇਕੱਠ ਹੁੰਦੀ ਇੱਥੇ। ਔਰ ਬਾਕੀ ਅਭੀ ਜੋ ਹਮਾਰੇ ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਜੋ ਪ੍ਰਕਾਸ਼ ਦਿਹਾੜਾ ਮਨਾਇਆ ਪਟਨਾ ਸਾਹਿਬ, ਉੱਥੇ ਜਿਨ੍ਹਾਂ ਨੂੰ ਲੋਕਾਂ ਨੂੰ ਪਤਾ ਲੱਗਦਾ ਹੈਗਾ, ਉਹ ਫਿਰ ਉਹੀ ਪ੍ਰਕਾਸ਼ ਪੁਰਬ ਜਿਹੜੇ ਮਨਾਉਣ ਆਉਂਦੇ, ਉਹੀ ਸੰਗਤ ਫਿਰ ਇੱਧਰ ਨੂੰ ਆਉਂਦੀਆਂ ਨੇ। ਇਸ ਟਾਈਮ ਤੋਂ ਸੰਗਤ ਦੀ ਆਵਾਜਾਈ ਵਧੀਆ ਰਹਿੰਦੀ ਹੈਗੀ। ਤੇ ਹਮਾਰੇ ਜੋ ਮੁੱਖ ਮੰਤਰੀ ਬਿਹਾਰ ਸਰਕਾਰ, ਉਹਨਾਂ ਨੇ ਸੰਗਤਾਂ ਵਾਸਤੇ ਸਹੂਲਤ ਬੱਸਾਂ ਦਾ ਫ੍ਰੀ ਸਹੂਲਤ ਦਿੱਤੀ ਹੋਈ ਹੈ, ਤਾਂ ਕਰਕੇ ਵੀਹ ਪੱਚੀ ਬੱਸਾਂ ਦਿੱਤੀਆਂ ਨੇ, ਤੇ ਤਾਂ ਕਰਕੇ ਸੰਗਤਾਂ ਵੀ ਇੱਧਰ ਆਵਾਜਾਈ ਵਧੀਆ ਹੈਗਾ। ਹਜ਼ਾਰ ਦੋ ਹਜ਼ਾਰ ਸੰਗਤ ਦਾ ਰੋਜ਼ ਆਵਾਜਾਈ ਹੈਗਾ ਜੀ। ਔਰ ਗੁਰੂ ਜੀ ਦੀਆਂ ਖੁਸ਼ੀਆਂ ਨੂੰ ਮਾਣ ਰਹੇ ਨੇ, ਬੜਾ ਆਨੰਦ ਮਾਣ ਰਹੇ ਨੇ।
ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਸੋ ਇਹ ਸਨ ਮੁੱਖ ਗ੍ਰੰਥੀ ਭਾਈ ਮਨਜੀਤ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਇਸ ਪਾਵਨ ਅਤੇ ਮੁਕੱਦਸ ਸਥਾਨ ਦੇ ਇਤਿਹਾਸ ਤੋਂ ਜਾਣੂ ਕਰਵਾਇਆ ਹੈ। ਹੋਰ ਵੀ ਵੱਖ-ਵੱਖ ਤਸਵੀਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਬਣੇ ਹੋਣ ਕੇ ਸੁਰਿੰਦਰਪਾਲ ਸਿੰਘ ਵਰਪਾਲ ਅਤੇ ਹਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਧੰਨਵਾਦ।